Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇਸ ਵੇਲੇ ਮੈਂ ਖੜਾ ਹਾਂ Goa ਦੇ Agoda jail museum ਦੇ ਵਿੱਚ। ਇਹ ਬੇਸਿਕਲੀ ਜੇਲ੍ਹ ਸੀ ਕਿਸੇ ਵੇਲੇ, ਜਿਹਦੇ ਵਿੱਚ ਪੁਰਤਗਾਲੀਆਂ ਦੇ ਰਾਜ ਦੇ ਵਿੱਚ ਉਹਨਾਂ ਨੂੰ ਜੋ ਆਜ਼ਾਦੀ ਦੇ ਪਰਵਾਨੇ ਸੀ, ਉਹਨਾਂ ਨੂੰ ਕੈਦ ਕਰਕੇ ਰੱਖਿਆ ਜਾਂਦਾ ਸੀ। ਕ੍ਰਿਮੀਨਲ ਸੈੱਲ ਨੇ, ਹੋਰ ਸੈੱਲ, ਪ੍ਰਿਜ਼ਨ ਸੈੱਲਸ ਬਣੇ ਹੋਏ ਨੇ ਚਾਰੇ ਪਾਸੇ ਤੋਂ, ਕਿਉਂਕਿ ਸਾਨੂੰ ਪਤਾ Goa ਦੇ ਉੱਤੇ ਪੁਰਤਗਾਲੀਆਂ ਦਾ ਰਾਜ ਹੈਗਾ ਸੀਗਾ ਔਰ ਉਹਨਾਂ ਨੇ ਇੱਥੇ ਇਸ ਤਰੀਕੇ 'ਚ ਕਬਜ਼ਾ ਕੀਤਾ ਸੀ ਕਿ ਚਾਰੇ ਪਾਸੇ ਇਸ ਸਾਰੀ ਬੈਲਟ ਦੇ ਵਿੱਚ ਉਹਨਾਂ ਦਾ ਝੰਡਾ ਝੂਲਦਾ ਸੀ। 18 ਜੂਨ 1946 ਨੂੰ ਇੱਕ ਰੈਵੋਲੂਸ਼ਨ ਮੂਵਮੈਂਟ ਚੱਲਦੀ ਹੈ, ਸਿਵਲ ਡਿਸਓਬੀਡੀਐਂਸ ਮੂਵਮੈਂਟ, ਡਾਕਟਰ ਰਾਮ ਮਨੋਹਰ ਲੋਹੀਆ ਤੇ ਉਹਨਾਂ ਦੇ ਸਾਥੀਆਂ ਦੁਆਰਾ। ਇਸ ਨੂੰ Goa ਰੈਵੋਲੂਸ਼ਨ ਡੇ ਵਜੋਂ ਜਾਣਿਆ ਜਾਂਦਾ। ਔਰ Goa ਨੂੰ ਜਿਹੜੀ ਆਜ਼ਾਦੀ ਮਿਲਦੀ ਆ, 1961 ਨੂੰ ਮਿਲਦੀ ਆ, 19 ਦਸੰਬਰ ਨੂੰ ਪੁਰਤਗਾਲੀਆਂ ਤੋਂ। ਇਹ ਉਹਨਾਂ ਨੇ ਜੇਲ੍ਹ ਬਣਾਈ ਸੀ Agoda fort. ਇਸ ਤੋਂ ਅੱਗੇ ਜਾ ਕੇ ਉੱਪਰ ਇਹ ਲੋਅਰ ਬੇਸ ਦੇ ਉੱਤੇ ਜੇਲ੍ਹ ਹੈਗੀ ਹੈ, ਉੱਪਰ Agoda fort ਹੈਗਾ। ਇੱਧਰ ਜੇ ਮੈਂ ਤੁਹਾਨੂੰ ਦਿਖਾਵਾਂ, ਤੁਸੀਂ ਦੇਖੋਗੇ ਅਰਬ ਸਾਗਰ ਜਿਹੜਾ ਹੈਗਾ ਚੱਲ ਰਿਹਾ, ਸਮੁੰਦਰ ਦੇ ਕੰਢੇ ਦੇ ਉੱਤੇ ਬਣੀ ਹੋਈ ਆ। ਔਰ ਆ ਜਿਹੜਾ ਜਿਸ ਤਰ੍ਹਾਂ ਇਹ ਜਗ੍ਹਾ ਖਾਲੀ ਹੈ, ਇਹ ਸਾਰੀਆਂ ਖਾਲੀ ਜਗ੍ਹਾ ਦੇ ਉੱਤੇ 200 ਦੇ ਕਰੀਬ ਤੋਪਾਂ ਫਿੱਟ ਕੀਤੀਆਂ ਹੋਈਆਂ ਸੀ। ਉਹ ਤੋਪਾਂ ਬੁਨਿਆਦੀ ਤੌਰ ਦੇ ਉੱਤੇ ਆਪਣੀ ਸੁਰੱਖਿਆ ਲਈ ਉਹਨਾਂ ਨੇ ਲਾਈਆਂ ਸੀਗੀਆਂ। ਮੰਡੋਵੀ ਰਿਵਰ ਦੇ ਉੱਤੇ ਆਪਣੀ ਉਹਨਾਂ ਨੇ ਸੁਰੱਖਿਆ ਬਣਾਈ, ਉਹਦੇ ਮਾਊਥ ਦੇ ਉੱਤੇ ਉਹਨਾਂ ਨੇ ਆਪਣਾ ਸਾਰਾ ਬਣਾਇਆ ਰਹਿਣ ਸਹਿਣ ਦਾ, ਤਾਂ ਜੋ ਕੋਈ ਵੀ ਅਗਰ ਹਮਲਾ ਕਰਦਾ, ਬੇਸਿਕਲੀ ਡੱਚ ਵਗੈਰਾ ਤੋਂ ਉਹਨਾਂ ਨੂੰ ਖਤਰਾ ਸੀ ਜਾਂ ਹੋਰ ਕੋਈ ਇਨਵੇਡਰ ਆਉਂਦਾ ਸੀ, ਉਹਨਾਂ ਨੂੰ ਇਹ ਸੀ ਕਿ ਇਹਦੇ ਉੱਤੇ ਸਾਡਾ ਰਾਜ ਬਣਿਆ ਰਹੇ। ਤਾਂ ਪੁਰਤਗਾਲੀਆਂ ਨੇ ਡਿਕਟੇਟਰਸ਼ਿਪ ਬਹੁਤ ਕੀਤੀ। ਅਨੇਕਾਂ ਹੀ ਆਜ਼ਾਦੀ ਦੇ ਪਰਵਾਨਿਆਂ ਨੂੰ Goa ਦੀ ਆਜ਼ਾਦੀ ਲਈ ਜਿਹੜਾ ਹੈ ਸੰਘਰਸ਼ ਕਰਨਾ ਪਿਆ। ਦੇਸ਼ ਸਾਡਾ 15 ਅਗਸਤ 1947 ਨੂੰ ਅੰਗਰੇਜ਼ਾਂ ਤੋਂ ਆਜ਼ਾਦ ਹੋ ਜਾਂਦਾ। ਤੁਸੀਂ ਦੇਖੋ ਕਿ 1947 ਤੋਂ ਲੈ ਕੇ ਲਗਭਗ 14 ਸਾਲ ਪੁਰਤਗਾਲੀ ਹੋਰ ਇਹਦੇ ਉੱਤੇ ਰਾਜ ਕਰਦੇ ਨੇ ਸਾਡੇ ਇਸ ਸੂਬੇ ਦੇ ਉੱਤੇ, ਤੇ Goa, ਦਮਨ, ਦਿਊ ਇਹ ਸਾਰੇ ਇਕੱਠੇ ਹੀ ਉਹਨਾਂ ਦੇ ਕਬਜ਼ੇ ਦੇ ਵਿੱਚ ਸੀ। ਉੱਥੋਂ ਇਹ ਆਜ਼ਾਦ ਹੁੰਦਾ, ਆਜ਼ਾਦ ਹੋ ਕੇ ਸਾਡਾ ਹਿੱਸਾ ਬਣਦਾ 1961 ਦੇ ਵਿੱਚ ਆ ਕੇ। 2015 ਤੱਕ ਇਹ ਸਾਰੀ ਬਹੁਤ ਵੱਡੀ ਜੇਲ੍ਹ ਮੰਨੀ ਜਾਂਦੀ ਸੀ ਹਿੰਦੁਸਤਾਨ ਦੀ, ਔਰ ਫਿਰ ਇਸ ਨੂੰ ਡਿਜੀਟਲ ਮਿਊਜ਼ੀਅਮ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੁਆਰਾ। 2021 ਦੇ ਵਿੱਚ ਇਹ ਸਾਰੀ ਜਿਹੜੀ ਜੇਲ੍ਹ ਹੈ ਡਿਜੀਟਲ ਮਿਊਜ਼ੀਅਮ ਵਿੱਚ ਕਨਵਰਟ ਹੋ ਗਈ। ਹੁਣ ਵੱਖ-ਵੱਖ ਬੈਰਕਾਂ ਦੇ ਵਿੱਚ ਕੁਝ ਡਿਜੀਟਲ ਜਿਹੜੀਆਂ ਨੇ ਵੀਡੀਓਜ਼ ਚੱਲਦੀਆਂ ਨੇ, ਵੱਖਰੇ ਵੱਖਰੇ ਤਰੀਕੇ 'ਚ ਹਿਸਟਰੀ ਦਰਸਾਈ ਜਾਂਦੀ ਆ। ਸੋ ਬੁਨਿਆਦੀ ਤੌਰ ਤੇ ਅਸੀਂ ਜਿਹੜਾ ਕਹਿੰਦੇ ਆ ਨਾ ਕਿ ਸਦੀਆਂ ਭਰ ਭਾਰਤ ਨੂੰ ਲੁੱਟਣ ਵਾਲੇ ਆਉਂਦੇ ਰਹੇ ਔਰ ਭਾਰਤ ਨੂੰ ਲੁੱਟ ਕੇ ਜਾਂਦੇ ਰਹੇ। ਕਿਸੇ ਨੇ ਰਾਜ ਜਮਾ ਲਿਆ, ਕਦੇ ਕੋਈ ਮੁਗਲ ਆ ਗਏ, ਕਦੇ ਗੋਰੇ ਆ ਗਏ, ਕਦੇ ਪੁਰਤਗਾਲੀ ਆ ਗਏ, ਕਦੇ ਯੂਨਾਨੀ ਆ ਗਏ। ਤਾਂ ਸਾਰਿਆਂ ਨੂੰ ਹਿੰਦੁਸਤਾਨ ਜਿਹੜਾ ਲੱਭਿਆ ਹੋਇਆ ਸੀ। ਹਿੰਦੁਸਤਾਨ ਨਾਲ ਦਾ, ਭਾਰਤ ਨਾਲ ਦਾ ਦੁਨੀਆ 'ਚ ਕੋਈ ਦੇਸ਼ ਨਹੀਂ ਜਿੱਥੇ ਡਾਈਵਰਸਿਟੀ ਹੈਗੀ ਆ, ਜਿੱਥੇ ਨੈਚੁਰਲ ਰਿਸੋਰਸਸ ਹੈਗੇ ਨੇ, ਜਿੱਥੇ ਪਾਣੀ ਵੀ ਹੈਗਾ, ਪਹਾੜ ਵੀ ਨੇ, ਧਰਤੀ ਵੀ ਆ, ਖੇਤੀ ਵੀ ਆ, ਸਾਰਾ ਕੁਝ ਸੀਗਾ, ਰਾਅ ਮਟੀਰੀਅਲ ਵੀ ਆ। ਇਸੇ ਕਰਕੇ ਧਾੜਵੀ ਜਿਹੜੇ ਸੀ ਬਾਹਰੋਂ ਲਗਾਤਾਰ ਆਉਂਦੇ ਰਹੇ। ਤੋ ਇਹ Agoda jail ਜਿਹੜੀ ਹੈ, now it is Agoda Jail Museum, ਤੁਸੀਂ ਮੇਰੇ ਨਾਲ ਇਹ ਦੇਖ ਸਕਦੇ ਹੋ। ਮੈਂ Goa ਸ਼ਾਰਟ ਬ੍ਰੇਕ ਦੇ ਉੱਤੇ, ਵਨ ਡੇ ਬ੍ਰੇਕ ਦੇ ਉੱਤੇ ਆਇਆ ਸੀ। ਮੇਰੀ ਕੋਸ਼ਿਸ਼ ਹੈ ਕਿ ਉਸ ਵਨ ਡੇ ਬ੍ਰੇਕ ਦਾ ਵੱਧ ਤੋਂ ਵੱਧ ਲਾਹਾ ਲੈ ਲਿਆ ਜਾਵੇ, ਜਿੰਨਾ ਵੱਧ ਤੋਂ ਵੱਧ ਦੇਖ ਸਕਦੇ ਆ। ਤੇ ਤੁਹਾਨੂੰ ਪਤਾ ਹੀ ਆ, ਮੈਂ ਇਕੱਲਾ ਬਹੁਤਾ ਕੁਝ ਨਹੀਂ ਦੇਖਦਾ। ਮੇਰੀ ਆਦਤ ਹੈ ਕਿ ਮੈਂ ਆਪਣੇ ਮਿੱਤਰ ਪਿਆਰਿਆਂ ਦਰਸ਼ਕਾਂ ਨੂੰ ਵੀ ਸਾਰਾ ਨਾਲ ਦਿਖਾਵਾਂ। ਅਰਬ ਸਾਗਰ ਦਾ ਵੀ ਤੁਸੀਂ ਇੱਥੋਂ ਮਜ਼ਾ ਲੈ ਸਕਦੇ ਹੋ। ਮੈਂ ਉੱਤੇ ਜੇਲ੍ਹ ਦੇ ਬੈਰਕ ਦੇ ਵਿੱਚ ਖੜਾ ਸੀ ਕਿ ਸਮੁੰਦਰ ਪੂਰਾ ਦਿਖਾਈ ਦਿੰਦਾ ਸੀ ਚਾਰੇ ਪਾਸਿਓਂ ਉੱਥੋਂ ਜੇਲ੍ਹ ਦੇ ਵਿੱਚੋਂ ਵੀ। ਪਰ ਜੇਲ੍ਹ ਜੇਲ੍ਹ ਹੁੰਦੀ ਹੈ, ਇਹ ਸਮੁੰਦਰ ਖੁੱਲੇ ਰੂਪ ਦੇ ਵਿੱਚ ਜਦੋਂ ਦੇਖਦੇ ਆ ਉਦੋਂ ਹੀ ਆਨੰਦਮਈ ਲੱਗਦਾ, ਜਦੋਂ ਬੰਦਾ ਕੈਦ ਦੇ ਵਿੱਚ ਹੋਵੇ ਔਰ ਕੈਦ ਵੀ ਦੇਸ਼ ਦੀ ਆਜ਼ਾਦੀ ਲਈ ਹੋਵੇ, ਸੂਬੇ ਦੀ ਆਜ਼ਾਦੀ ਲਈ ਹੋਵੇ, ਤਾਂ ਉਹ ਬੜਾ ਔਖਾ ਸਮਾਂ ਹੁੰਦਾ। ਅਸੀਂ ਨਮਨ ਕਰਦੇ ਹਾਂ, ਸਜਦਾ ਕਰਦੇ ਹਾਂ ਆਜ਼ਾਦੀ ਦੇ ਉਹਨਾਂ ਸਾਰੇ ਪਰਵਾਨਿਆਂ ਨੂੰ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣੀਆਂ ਜਾਨਾਂ ਨਿਛਾਵਰ ਕਰ ਦਿੱਤੀਆਂ, ਕੁਰਬਾਨ ਕਰ ਦਿੱਤੀਆਂ। ਸੋ ਇਹ ਸੀ Agoda jail ਦਾ ਸਾਰਾ ਦ੍ਰਿਸ਼, ਸਾਹਮਣੇ ਅਰਬ ਸਾਗਰ ਸਮੁੰਦਰ। ਤੋਂ ਇੱਕ ਵਾਰ ਮੈਂ ਆਪਣੇ ਸਾਥੀ ਨੂੰ ਕਹਾਂਗਾ ਕਿ ਉੱਪਰ ਤੱਕ ਝਾਤ ਮਰਵਾ ਕੇ ਇਹ ਸਾਰਾ ਜੇਲ੍ਹ ਦਾ ਜਿਹੜਾ ਏਰੀਆ ਹੈ ਉਹਨਾਂ ਨੂੰ ਦਿਖਾਉਣ। ਅੱਗੇ ਇਹ ਸਾਰਾ ਇਹਨਾਂ ਦਾ ਪਾਥਵੇ ਹੈ, ਇਹ ਸਾਈਡਾਂ ਦੇ ਉੱਤੇ ਤੋਪਾਂ ਜਿਹੜੀਆਂ ਸੀ ਉਹ ਲੱਗੀਆਂ ਹੋਈਆਂ ਨੇ। ਸੋ Sirjana TV ਦੇ ਪਿਆਰੇ ਦਰਸ਼ਕੋ, ਤੁਸੀਂ ਮੈਨੂੰ ਉਮੀਦ ਹੈ ਕਿ ਇਸ ਨੂੰ ਸਾਰਾ ਦੇਖਿਆ ਹੋਊ। ਬੜੀ ਇਤਿਹਾਸਕ ਜਗ੍ਹਾ ਇਹ ਹੈਗੀ ਆ Goa ਦੇ ਵਿੱਚ। ਕੈਂਡੋਲਿਮ ਜਿਹੜਾ ਛੋਟਾ ਜਿਹਾ ਕਸਬਾ ਉਹਦੇ ਵਿੱਚ ਇਹ ਹੈਗੀ ਆ। ਕੈਂਡੋਲਿਮ ਦੇ ਤੁਹਾਨੂੰ ਕੁਝ ਹੋਰ ਚੀਜ਼ਾਂ ਵੀ ਮੈਂ ਦਿਖਾਵਾਂਗਾ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।